ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਇੱਕ ਬਹੁਤ ਇੰਪੋਰਟੈਂਟ ਕੁਐਸਚਨ, ਜਿਹੜਾ 2017 ਦੇ ਐਗਜ਼ਾਮ ਦੇ ਵਿੱਚ ਆਇਆ ਸੀ ਤੇ ਉਮੀਦ ਕਰਦੇ ਹਾਂ ਐਤਕੀ ਵੀ ਪੇਪਰ ਦੇ ਵਿੱਚ ਆ ਸਕਦਾ ਹੈ। ਵੈਸੇ ਫੁੱਲ ਕਨਸੈਪਟ ਨਾਲ ਇਹ ਕੁਐਸਚਨ ਨੂੰ ਕਰਵਾ ਚੁੱਕੇ ਹਾਂ, ਤੁਸੀਂ ਕੀ ਇਹ ਵੀਡੀਓ ਸਾਡੀ ਐਪ ਦੇ ਉੱਪਰ ਦੇਖ ਸਕਦੇ ਹੋ। ਸਾਡੀ ਐਪ ਦੇ ਉੱਪਰ ਇੰਗਲਿਸ਼ ਤੋਂ ਲੈ ਕੇ ਸਾਰੀਆਂ ਕਲਾਸਾਂ ਅਵੇਲੇਬਲ ਹੈ, ਠੀਕ ਹੈ। ਇੰਗਲਿਸ਼ ਵੀ ਅਸੀਂ ਹੁਣ ਕਰਵਾਉਣ ਲੱਗ ਗਏ ਨਾਲ ਦੀ ਨਾਲ। ਤੁਹਾਨੂੰ ਕੀ ਫਸਟ ਈਅਰ, ਸੈਕੰਡ ਈਅਰ ਦੋਵਾਂ ਦਾ ਬੈਚ ਮਿਲੇਗਾ ਸਿਰਫ 300 ਰੁਪੀਸ ਦੇ ਵਿੱਚ, ਕਿਉਂਕਿ ਪੇਪਰ ਹੁਣ ਤੁਹਾਡੇ ਨੇੜੇ ਆ। ਤੁਸੀਂ ਬੈਚ ਲੈ ਕੇ ਆਪਦੀ ਤਿਆਰੀ ਵਧੀਆ ਕਰ ਸਕਦੇ ਹੋ। ਡੇਲੀ 6 ਕਲਾਸਾਂ ਲੱਗਦੀਆਂ, ਠੀਕ ਹੈ, ਹਰ ਰੋਜ਼ 6 ਕਲਾਸਾਂ ਲੱਗਦੀਆਂ, ਤੁਹਾਡੀ ਤਿਆਰੀ ਬਹੁਤ ਵਧੀਆ ਕਰਵਾਈ ਜਾਏਗੀ। ਤੇ ਜੇਕਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ, ਇਸ ਨੰਬਰ ਦੇ ਉੱਪਰ ਤੁਸੀਂ ਕੀ ਹੈ ਕੰਟੈਕਟ ਕਰ ਸਕਦੇ ਹੋ, ਕਿਉਂਕਿ ਬੈਚ ਕੀ ਆ 1 ਜਨਵਰੀ ਤੋਂ ਬੰਦ ਕਰ ਦਿੱਤਾ ਜਾਏਗਾ, ਕਿਉਂਕਿ ਫਿਰ 23-25 ਵਾਲਾ ਬੈਚ ਸ਼ੁਰੂ ਕੀਤਾ ਜਾਏਗਾ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਅੱਜ ਜਾਂ ਕੱਲ ਵਿੱਚ ਜੁਆਇਨ ਕਰ ਸਕਦੇ ਹੋ। ਸੋ ਇਹ ਕੁਐਸਚਨ ਹੈ, ਮੰਨ ਲਓ ਤੁਹਾਨੂੰ ਪੂਰੇ ਕਨਸੈਪਟ ਨਾਲ ਨਹੀਂ ਆਉਂਦਾ, ਠੀਕ ਹੈ, 2 ਨੰਬਰ ਦਾ ਕੁਐਸਚਨ ਆਏਗਾ, ਪੂਰੇ ਕਨਸੈਪਟ ਨਾਲ ਨਹੀਂ ਆਉਂਦਾ, ਤਾਂ ਤੁਸੀਂ ਕੀ ਇੱਕ ਸਿੱਧਾ ਫਾਰਮੂਲਾ ਯੂਜ਼ ਕਰਕੇ ਕੁਐਸਚਨ ਨੂੰ ਕਰ ਸਕਦੇ ਹੋ। ਹਾਰਡਲੀ ਤੁਹਾਨੂੰ 1 ਮਿੰਟ ਲੱਗੇਗਾ ਕੁਐਸਚਨ ਨੂੰ, ਕੁਝ ਵੀ ਤੁਹਾਨੂੰ ਯਾਦ ਰੱਖਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ, ਸਿੰਪਲ ਜਿਹਾ ਫਾਰਮੂਲਾ ਹੈ। ਆਪਾਂ ਨੂੰ ਕੁਐਸਚਨ ਦੇ ਵਿੱਚ ਕੀ ਕਹਿੰਦਾ ਹੈ? ਜੇਕਰ x 1/x ਬਰਾਬਰ 5 ਹੈ ਤਾਂ x² 1/x² ਅਤੇ x³ 1/x³ ਦਾ ਮੁੱਲ ਪਤਾ ਕਰੋ। ਤਾਂ ਸਿੰਪਲ ਜਿਹਾ ਫਾਰਮੂਲਾ ਤੁਸੀਂ ਕੀ ਲਿਖੋਗੇ? ਤੁਸੀਂ ਲਿਖੋਗੇ ਜੇਕਰ x 1/x ਦਾ ਮੁੱਲ n ਹੈ, ਆਪਾਂ n ਕੋਈ ਵੀ ਨੰਬਰ ਮੰਨ ਲਿਆ, ਫਾਰਮੂਲਾ ਲਿਖੋਗੇ ਜੇਕਰ x 1/x ਦਾ ਮੁੱਲ ਕਿੰਨਾ ਹੈ? N ਹੈ, ਤਾਂ x² 1/x² ਇਹਦਾ ਮੁੱਲ ਕੀ ਹੁੰਦਾ ਆਪਣੇ ਕੋਲ? N² 2 ਹੁੰਦਾ। ਯਾਦ ਰੱਖਿਓ ਫਾਰਮੂਲਾ ਇੱਕ, ਜੇਕਰ ਆਪਣੇ ਕੋਲ x 1/x ਦੀ ਵੈਲਿਊ n ਹੈ ਤਾਂ ਆਪਣੇ ਕੋਲ ਇਹਦੀ ਵੈਲਿਊ ਕੀ ਹੁੰਦੀ ਹੈ? N² 2 ਹੁੰਦੀ ਹੈ। ਹੁਣ ਤੁਸੀਂ ਇਸ ਕੁਐਸਚਨ ਨਾਲ ਕੰਪੇਅਰ ਕਰੋ, n ਦਾ ਮੁੱਲ ਕਿੰਨਾ? 5 ਹੈ। ਇੱਥੇ n ਦੀ ਵੈਲਿਊ ਕਿੰਨੀ ਹੈ? 5। ਨੰਬਰ ਕਿੰਨਾ ਦਿੱਤਾ ਆਪਾਂ ਨੂੰ? 5 ਦਿੱਤਾ ਹੈ। ਤਾਂ ਇੱਥੇ ਆਪਣੇ ਕੋਲ ਵੈਲਿਊ ਕਿੰਨੀ ਆਏਗੀ? X² 1/x² ਬਰਾਬਰ ਕੀ ਆਏਗਾ? N ਦੀ ਵੈਲਿਊ ਕਿੰਨੀ ਹੈ? 5, 5 ਦਾ ਸਕੁਅਰ ਮਾਈਨਸ 2। ਸੋ 5 ਦਾ ਸਕੁਅਰ ਕਿੰਨਾ ਹੁੰਦਾ? 25 ਹੁੰਦਾ। 5 5 25 ਤੇ 25 ਮਾਈਨਸ 2 ਤੁਹਾਡੇ ਕੋਲ ਆਨਸਰ ਕਿੰਨਾ ਆ ਗਿਆ? 23 ਆ ਗਿਆ। ਕੱਲ ਰਾਤ ਤੁਹਾਨੂੰ ਇਹ ਸੇਮ ਕੁਐਸਚਨ ਕਰਵਾਇਆ ਸੀ, ਤੁਸੀਂ ਚੈੱਕ ਕਰ ਸਕਦੇ ਹੋ, ਉੱਥੇ ਵੈਲਿਊ ਵੀ ਕਿੰਨੀ ਆਈ ਸੀ ਆਪਣੇ ਕੋਲ? 23 ਆਈ ਸੀ। ਤਾਂ ਤੁਸੀਂ ਇਹ ਸਿੰਪਲ ਜਿਹਾ ਫਾਰਮੂਲਾ ਲਿਖੋਗੇ ਪਹਿਲਾਂ ਪੇਪਰ ਦੇ ਵਿੱਚ, ਉਸ ਤੋਂ ਬਾਅਦ n ਕਿੰਨਾ ਹੈ, ਇੱਥੇ ਨੰਬਰ ਕੁਝ ਵੀ ਦਿੱਤਾ ਹੋ ਸਕਦਾ, ਠੀਕ ਹੈ, ਇੱਥੇ ਨੰਬਰ ਤੁਹਾਨੂੰ ਕੁਝ ਵੀ ਦਿੱਤਾ ਹੋ ਸਕਦਾ ਹੈ, 5 7 3 ਜੋ ਮਰਜ਼ੀ ਹੈ, ਤੁਸੀਂ ਉੱਥੇ n ਦੀ ਵੈਲਿਊ ਭਰੋਗੇ, ਤੁਹਾਡੇ ਕੋਲ ਕੀ ਆ ਜਾਏਗਾ? ਆਨਸਰ ਆ ਜਾਏਗਾ। ਹੁਣ ਪਾਵਰ 3 ਵਾਲਾ ਦੇਖਦੇ ਹਾਂ, ਇਹਦਾ ਫਾਰਮੂਲਾ ਕੀ ਹੁੰਦਾ ਹੈ? X cube, sorry, x ਪਲੱਸ 1 ਬਟਾ x ਕਾਦੇ ਬਰਾਬਰ ਹੈ? N ਦੇ ਬਰਾਬਰ ਹੈ। ਕਾਦੇ ਬਰਾਬਰ? N ਦੇ। ਤਾਂ ਆਪਣੇ ਕੋਲ ਇਹਦਾ ਫਾਰਮੂਲਾ ਕੀ ਬਣੇਗਾ? X cube plus 1 ਬਟਾ x cube ਕਾਦੇ ਬਰਾਬਰ ਹੈ? N power 3 minus 3n ਦੇ ਬਰਾਬਰ। ਠੀਕ ਹੈ, ਇਹ ਫਾਰਮੂਲਾ ਆਪਣੇ ਕੋਲ ਕੀ ਹੁੰਦਾ ਹੈ? N power 3 minus 3n ਦੇ। ਹੁਣ n ਦੀ ਵੈਲਿਊ ਅਗੇਨ ਕਿੰਨੀ ਹੈ? ਜੇ ਆਪਾਂ ਦੇਖੀਏ n ਦੀ ਵੈਲਿਊ ਕਿੰਨੀ ਹੈ? 5 ਹੈ। ਜੇਕਰ ਆਪਾਂ ਦੇਖੀਏ ਆਪਣੇ ਕੋਲ n ਕਿੰਨਾ ਆ ਗਿਆ? 5 ਹੈ। ਕੁਐਸਚਨ ਦੇ ਵਿੱਚ ਕੀ ਗਿਵਨ ਹੈ? 5 ਗਿਵਨ ਹੈ। ਤਾਂ ਇੱਥੇ ਜਸਟ ਤੁਸੀਂ ਵੈਲਿਊ ਭਰਨੀ ਹੈ, 5 ਪਾਵਰ 3 ਮਾਈਨਸ ਕੀ ਆ ਗਿਆ? 3 ਗੁਣਾ 5। ਸੋ 5 ਨੂੰ 3 ਵਾਰਾਂ ਗੁਣਾ ਕਰੀਏ, 5 ਨੂੰ 5 ਨਾਲ ਕੀਤਾ 25, 25 ਨੂੰ ਫਿਰ 5 ਨਾਲ ਕੀਤਾ 125, 5 3 ਜਾਂ ਕਿੰਨਾ ਹੁੰਦਾ? 15। ਸੋ ਮਾਈਨਸ ਕਰਕੇ ਲਿਖ ਲਓ, ਤੁਹਾਡੇ ਕੋਲ ਆਨਸਰ ਕਿੰਨਾ ਆ ਗਿਆ? 110 ਆ ਗਿਆ। ਰਾਤ ਵੀ ਆਪਾਂ ਸੇਮ ਕੁਐਸਚਨ ਕੀਤਾ ਸੀਗਾ, ਪਹਿਲੇ ਦੀ ਵੈਲਿਊ 23 ਆਈ ਸੀ, ਦੂਜੇ ਦੀ ਵੈਲਿਊ 110 ਆਈ ਸੀ। ਰਾਤ ਮੈਂ ਪੂਰੇ ਕਨਸੈਪਟ ਨਾਲ ਕਰਵਾਇਆ ਸੀ, ਜਿਹੜੀ ਵੀਡੀਓ ਰਾਤ ਬਣਾਈ ਸੀ ਰਾਤ ਲਾਈਵ ਕਲਾਸ ਦੇ ਵਿੱਚ, ਠੀਕ ਹੈ। ਸੋ ਇਸ ਕਲਾਸ ਦੇ ਵਿੱਚ ਕੀ ਮੈਂ ਸ਼ਾਰਟ ਟ੍ਰਿਕ ਜਾਂ ਆਪਾਂ ਫਾਰਮੂਲਾ ਯੂਜ਼ ਕਰ ਸਕਦੇ ਹਾਂ। ਓਕੇ, ਜੇ ਪੇਪਰ ਦੇ ਵਿੱਚ ਤੁਹਾਨੂੰ ਨਹੀਂ ਆਉਂਦਾ, ਤੁਹਾਡਾ ਗਲਤ ਨਹੀਂ ਜਾਏਗਾ ਇਸ ਫਾਰਮੂਲੇ ਨਾਲ, ਕਿਉਂਕਿ ਤੁਸੀਂ ਇੱਕ ਫਾਰਮੂਲਾ ਯੂਜ਼ ਕਰ ਰਹੇ ਹੋ। ਓਕੇ, ਬਾਕੀ ਤੁਹਾਨੂੰ ਕਲਾਸਾਂ ਦਾ ਸਮਾਂ ਦੱਸਦੀ ਹੈ ਜਿਹੜੀ ਆਪਣੀਆਂ ਲਾਈਵ ਲੱਗਦੀਆਂ। ਪਹਿਲੀ ਸਵੇਰੇ ਕਲਾਸ ਲੱਗਦੀ ਹੈ 7:15 ਵਜੇ, ਮੈਥ ਦੀ ਕਲਾਸ ਹੁੰਦੀ ਹੈ 45 ਮਿੰਟ ਦੀ, ਜਿਹਦੇ ਵਿੱਚ ਸਾਰੇ ਇੰਪੋਰਟੈਂਟ ਕੁਐਸਚਨ ਤੇ ਪੁਰਾਣੇ ਪੇਪਰ ਕਰਵਾਏ ਜਾਂਦੇ ਆ। ਉਸ ਤੋਂ ਬਾਅਦ 2:15 ਤੇ ਕਲਾਸ ਹੁੰਦੀ ਹੈ ਇੰਗਲਿਸ਼ ਦੀ, 6:35 ਤੇ EVS ਦੀ ਕਲਾਸ ਹੁੰਦੀ ਹੈ। ਉਸ ਤੋਂ ਬਾਅਦ 7:10 ਤੇ ਫਿਰ EVS ਦੀ ਕਲਾਸ ਹੁੰਦੀ ਹੈ, 7:45 ਮੈਥ, ਤੇ ਉਸ ਤੋਂ ਬਾਅਦ 8:30 ਵਜੇ ਫਿਰ ਕੀ ਹੁੰਦਾ ਮੈਥ। ਲਾਸਟ ਵਾਲੀਆਂ ਦੋਵੇਂ ਕਲਾਸਾਂ ਕੀ ਹੈ? ਮੈਥ ਦੀਆਂ, ਠੀਕ ਹੈ। ਤਿੰਨ ਕਲਾਸਾਂ ਮੈਥ ਦੀਆਂ ਹੁੰਦੀਆਂ, ਇੱਕ ਇੰਗਲਿਸ਼ ਦੀ, ਦੋ EVS ਦੇ, ਕਿਉਂਕਿ ਬਾਕੀ ਸਬਜੈਕਟਾਂ ਦੇ ਲਗਭਗ ਸਿਲੇਬਸ ਪੂਰੇ ਹੋ ਚੁੱਕੇ ਆ, ਜਿਨ੍ਹਾਂ ਦੀਆਂ ਰਿਕਾਰਡਡ ਵੀਡੀਓ ਤੁਹਾਨੂੰ ਐਪ ਦੇ ਵਿੱਚ ਮਿਲਣਗੀਆਂ। ਸੋ ਜਿਹੜਾ ਜਿਹੜਾ ਰਹਿ ਗਿਆ, ਉਸ ਤੋਂ ਬਿਨਾ ਪੇਪਰ ਤੋਂ ਪਹਿਲਾਂ ਤੁਹਾਨੂੰ ਕੀ ਹੈ, ਰਿਵੀਜ਼ਨ ਕਰਾਵਾਂਗੇ 2-3 ਘੰਟੇ ਹਰੇਕ ਪੇਪਰ ਤੋਂ ਪਹਿਲਾਂ। ਸ਼ਾਮ ਨੂੰ ਕੀ ਹੈ, ਰਿਵੀਜ਼ਨ ਕਲਾਸਾਂ ਲੱਗਿਆ ਕਰਨਗੀਆਂ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। Thank you very much.